ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇਗਾ ਤੇ ਪੰਜਾਬ ਸਰਕਾਰ ਨੇ ਲੋਕਾਂ ਦੇ ਨਾਲ ਕੀਤੇ ਵਾਅਦੇ ਨੂੰ ਲੈ ਕੇ ਹੁਣ ਵੱਡਾ ਐਕਸ਼ਨ ਲੈ ਲਿਆ ਹੈ। ਤੇ ਦੱਸ ਦਈਏ ਕਿ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਲਗਾਤਾਰ ਪੁਲਿਸ ਪ੍ਰਸ਼ਾਸਨ ਦੀਆਂ ਡਿਊਟੀਆਂ ਲਗਾ ਦਿੱਤੀਆਂ ਨੇ ਤੇ ਚੱਪੇ ਚੱਪੇ ਦੇ ਉੱਤੇ ਪੁਲਿਸ ਦਾ ਪਹਿਰਾ ਲਗਾ ਦਿੱਤਾ ਹੈ। ਤੇ ਦੱਸ ਦਈਏ ਕਿ ਪੰਜ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਨਸ਼ੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਇੱਕ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਵਿੱਚ ਉੱਥੇ ਹੀ ਮਾਲਵਿੰਦਰ ਕੰਗ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਪੰਜਾਬ ਸਰਕਾਰ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਆਪਣਾ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਤੇ ਪੰਜਾਬ ਚੋਂ ਛੇਤੀ ਹੀ ਨਸ਼ਾ ਨਸ਼ਾ ਜਿਹੜਾ ਕਿ ਖਤਮ ਹੋ ਜਾਵੇਗਾ। ਦੂਜੇ ਪਾਸੇ ਉੱਥੇ ਹੀ ਅਕਾਲੀ ਦਲ ਅਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਜੜ ਅਕਾਲੀ ਅਤੇ ਭਾਜਪਾ ਦੇ ਗੱਠਜੋੜ ਦੇ ਸਮੇਂ ਹੋਈ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਤਿੱਖੇ ਨਿਸ਼ਾਨੇ ਹੁਣ ਵਿਰੋਧੀਆਂ ਨੂੰ ਲੈ ਕੇ ਸਾਧੇ ਜਾ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਆਮ ਆਦਮੀ ਪਾਰਟੀ ਦਾ ਕੀ ਕਹਿਣਾ ਹੈ।
ਪਿਛਲੇ ਦੋ ਦਹਾਕਿਆਂ ਤੋਂ ਇੱਕ ਕਲੰਕ ਲਾਇਆ ਗਿਆ ਨਸ਼ਿਆਂ ਦੇ ਤੌਰ ਤੇ, ਉਹਨੂੰ ਖਤਮ ਕਰਨ ਲਈ ਇੱਕ ਮੁਹਿੰਮ ਵਿੱਢੀ ਹੈ ਔਰ ਲਗਾਤਾਰ ਨਸ਼ੇ ਤਸਕਰਾਂ ਦੇ ਖਿਲਾਫ ਐਕਸ਼ਨ ਹੀ ਨਹੀਂ ਹੋ ਰਹੇ, ਬਲਕਿ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ, ਤਮਾਮ ਜਾਇਦਾਦਾਂ ਜਿਹੜੀਆਂ ਉਹਨਾਂ ਨੇ ਇਸ ਕਾਲੀ ਕਮਾਈ ਤੋਂ ਬਣਾਈਆਂ ਸੀ, ਉਹਨਾਂ ਨੂੰ ਜ਼ਬਤ ਵੀ ਕੀਤਾ ਜਾ ਰਿਹਾ ਔਰ ਖਤਮ ਵੀ ਕੀਤਾ ਜਾ ਰਿਹਾ। ਲੇਕਿਨ ਅੱਜ ਜਿਹੜਾ ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਜੋ ਇੱਕ ਦੱਸਣਾ ਚਾਹੁੰਦਾ ਹਾਂ ਕਿ ਬੁਨਿਆਦੀ ਫਰਕ ਕੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦੀ ਸਰਕਾਰ ਦਾ ਤੇ ਪਿਛਲੀਆਂ ਸਰਕਾਰਾਂ ਦਾ। ਇੱਕ ਜ਼ਮਾਨਾ ਉਹ ਸੀ ਜਦੋਂ ਦੋ ਹਜ਼ਾਰ ਸੱਤ ਚ ਅਕਾਲੀ ਭਾਜਪਾ ਦੀ ਸਰਕਾਰ ਆਈ ਆ ਤੇ ਇਹਨਾਂ ਲੋਕਾਂ ਨੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਬਜਾਏ ਬੜੇ ਹੀ ਵੈਲ ਆਰਗੇਨਾਈਜ਼ ਤਰੀਕੇ ਨਾਲ ਨਸ਼ਿਆਂ ਦਾ ਵਪਾਰ ਖੜਾ ਕੀਤਾ, ਵਪਾਰ, ਔਰ ਉਸ ਵਪਾਰ ਨੂੰ ਇਸ ਹੱਦ ਤੱਕ ਆਰਗੇਨਾਈਜ਼ ਕੀਤਾ ਕਿ ਉਹਨੂੰ ਪੈਟਰੋਨੇਜ ਕਰਨਾ, ਉਹਨੂੰ ਵਧਾਉਣਾ, ਉਹਨੂੰ ਸ਼ੈਲਟਰ ਕਰਨਾ, ਉਹਨੂੰ ਤਮਾਮ ਸੁਵਿਧਾਵਾਂ ਦੇਣੀਆਂ, ਚਾਹੇ ਨਸ਼ਾ ਇੱਕ ਥਾਂ ਤੋਂ ਦੂਜੇ ਥਾਂ ਤੇ ਪਹੁੰਚਾਉਣਾ ਹੋਵੇ, ਚਾਹੇ ਡਿਲੀਵਰੀ ਕਿਤੇ ਕਰਨੀ ਹੋਵੇ, ਚਾਹੇ ਪੜ੍ਹਨ ਲਿਖਣ ਵਾਲੇ ਆਮ ਚੰਗੇ ਨੌਜਵਾਨਾਂ ਨੂੰ ਫੜ ਫੜ ਕੇ ਲਿਆ ਕੇ ਇਸ ਨਸ਼ੇ ਦੇ ਦਲਦਲ 'ਚ ਧੱਕਿਆ। ਕਈ ਐਗਜ਼ਾਮਪਲ ਹੈ, ਇੱਕ ਐਗਜ਼ਾਮਪਲ ਨਹੀਂ ਹੈ। ਚਾਹੇ ਉਹ ਤੁਸੀਂ ਭੋਲੇ ਦਾ ਕੇਸ ਚੱਕ ਲਓ, ਜਿਹੜਾ ਖਿਡਾਰੀ ਸੀ, ਜਿਹਨੇ ਦੇਸ਼ ਦਾ, ਪੰਜਾਬ ਦਾ ਨਾਮ ਹੀ ਰੌਸ਼ਨ ਕੀਤਾ, ਚਾਹੇ ਉਸ ਅਕਾਲੀ ਲੀਡਰ ਦਾ ਨਾਂ ਚੱਕ ਲਓ ਜਿਹਦੇ ਤੇ ਅੱਜ ਤੱਕ ਸਾਰੀ ਦੁਨੀਆ 'ਚ ਬੈਠੇ ਲੋਕ ਜਾਣਦੇ ਆ ਕਿ ਨਸ਼ਿਆਂ ਦੀ ਕਾਲੀ ਕਮਾਈ ਨਾਲ ਆਪਣੇ ਇੰਪਾਇਰ ਖੜੇ ਕੀਤੇ, ਇੰਪਾਇਰ।
ਕਿਉਂਕਿ ਇਹਨਾਂ ਦਾ ਮਕਸਦ ਕੀ ਸੀ? ਅਕਾਲੀ ਭਾਜਪਾ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਮਕਸਦ ਇੱਕੋ ਹੀ ਸੀ ਕਿ ਜਿਹੜਾ ਨਸ਼ਿਆਂ ਦੇ ਕਾਰੋਬਾਰ ਦੇ ਰਾਹੀਂ ਕਾਲੀ ਕਮਾਈ ਹੋਣੀ, ਉਹਨਾਂ ਨਾਲ ਆਪਣੇ ਇੰਪਾਇਰ ਖੜਾ ਕਰਨਗੇ, ਇਕਨੋਮਿਕ ਇੰਟਰਸਟ, ਆਰਥਿਕ ਹਿੱਤ। ਉਹਦੇ ਚ ਇਹਨਾਂ ਨੇ ਇਹ ਨਹੀਂ ਵੇਖਿਆ, ਇੰਨੀ ਹਨੇਰੀ ਵਗਾਈ ਕਿ ਜਿਹੜੇ ਬੱਚਿਆਂ ਨੂੰ ਪੜ੍ਹਾਈ ਕਰਾ ਕੇ ਕੋਈ ਨੌਕਰੀਆਂ ਦੇਣੀਆਂ ਸੀ, ਚੰਗੇ ਰਾਹ ਪਾਉਣਾ ਸੀ, ਉਹਨਾਂ ਨੂੰ ਛੋਟੇ-ਛੋਟੇ ਲਾਲਚ ਦੇ ਕੇ ਨਸ਼ਿਆਂ ਦੀ ਡਿਲੀਵਰੀ ਦਾ ਕੰਮ ਜਿਹੜਾ ਇਹਨਾਂ ਨੇ ਦਿੱਤਾ। ਹਾਲਾਤ ਇਹ ਰਹੇ, ਹਾਲਾਤ ਇਹ ਹੋ ਗਏ ਕਿ ਜਿਹੜੇ ਮਾਪਿਓ ਅਫੋਰਡ ਕਰ ਸਕਦੇ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਚੋਂ ਬਾਹਰ ਧੱਕਣਾ ਸ਼ੁਰੂ ਕਰਤਾ, ਭੇਜਣਾ ਸ਼ੁਰੂ ਕਰਤਾ। ਜਿਹੜੇ ਕਿਸੇ ਤਰੀਕੇ ਨਾਲ ਥੋੜਾ ਬਹੁਤ ਪੈਸਾ ਲਾ ਕੇ ਕੋਈ ਚੰਗੇ ਮੁਲਕ 'ਚ, ਚਾਹੇ ਉਹ ਸੈਂਟਰਲ ਏਸ਼ੀਆ ਦੇ ਮੁਲਕ ਹੋਣ, ਅਮਰੀਕਾ, ਯੂਰਪ ਦੇ ਹੋਣ, ਉੱਥੇ ਭੇਜਣਾ ਸ਼ੁਰੂ ਕੀਤਾ, ਲੀਗਲ ਇਲੀਗਲ। ਬ੍ਰੇਨ ਡਰੇਨ ਹੀ ਪੰਜਾਬ ਦਾ ਨਹੀਂ ਹੋਇਆ, ਪੰਜਾਬ ਦੇ ਜਿਹੜੇ ਸ਼ਾਰਪ ਮਾਈਂਡਡ ਸੀ, ਜਿਨ੍ਹਾਂ ਨੇ ਪੰਜਾਬ ਦੀ ਬਾਗਡੋਰ ਭਵਿੱਖ ਸੰਭਾਲਣੀ ਸੀ, ਜਿਨ੍ਹਾਂ ਨੇ ਗਰਾਊਂਡਾਂ ਤੋਂ ਲੈ ਕੇ ਓਲੰਪਿਕ ਦੇ ਸਟੇਡੀਅਮ ਤੱਕ ਪੰਜਾਬ ਦਾ ਨਾਂ ਰੌਸ਼ਨ ਕਰਨਾ ਸੀ ਦੇਸ਼ ਦਾ, ਉਹਨਾਂ ਨੌਜਵਾਨਾਂ ਨੂੰ ਅਕਾਲੀ ਭਾਜਪਾ ਔਰ ਕਾਂਗਰਸ ਦੀਆਂ ਸਰਕਾਰਾਂ ਨੇ ਨਸ਼ੇ ਦੇ ਤਸਕਰ ਬਣਾਤਾ। ਅਸੀਂ ਉਹਨਾਂ ਦੀ ਗਲਤੀ ਨਹੀਂ ਮੰਨਦੇ। ਅਸੀਂ ਅੱਜ ਅੱਜ ਤੁਹਾਡੇ ਸਾਹਮਣੇ ਬੜਾ ਸਪਸ਼ਟ ਕਹਿਣਾ ਚਾਹੁੰਦੇ ਆ, ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ ਕਿ ਚੰਗੀ ਸੇਧ ਦੇਣੀ, ਚੰਗਾ ਰਸਤਾ ਦਿਖਾਉਣਾ। ਔਰ ਅੱਜ ਅੱਜ ਵੇਖੋ ਭਗਵੰਤ ਮਾਨ ਦੀ ਸਰਕਾਰ, ਇਹਨੂੰ ਕੰਪੇਅਰ ਕਰ ਲਓ, ਤੇ ਚਾਹੇ ਉਹ ਬਾਦਲ ਸਾਹਿਬ ਦੇ ਟਾਈਮ ਅਕਾਲੀ ਭਾਜਪਾ ਦੀ ਸਰਕਾਰ ਸੀ, ਚਾਹੇ ਕੈਪਟਨ ਅਮਰਿੰਦਰ ਤੋਂ ਲੈ ਕੇ ਤਮਾਮ ਚਰਨਜੀਤ ਚੰਨੀ ਤੱਕ ਕਾਂਗਰਸੀਆਂ ਦੀ ਸਰਕਾਰ ਸੀ, ਉਹਨਾਂ ਦੋਨਾਂ।